ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਬੰਦ ਗੋਭੀ ਦੀ ਤੇ ਮਟਰਾਂ ਦੀ ਸਬਜ਼ੀ। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਸਬਜ਼ੀ ਬਣਾਵਾਂਗੇ। ਹਾਂਜੀ, ਸਬਜ਼ੀ ਬਣਾਉਣ ਵਾਸਤੇ ਇੱਕ ਫੁੱਲ ਆਪਾਂ ਬੰਦ ਗੋਭੀ ਦਾ ਲਿਆ ਗਾ। ਇਹਨੂੰ ਆਪਾਂ ਪਹਿਲਾਂ ਚੀਰ ਲਿਆ ਇਸ ਤਰ੍ਹਾਂ ਲੰਬਾਈ ਦੇ ਵਿੱਚ। ਉਸ ਤੋਂ ਬਾਅਦ ਆਪਾਂ ਪਾਣੀ ਦੇ ਨਾਲ ਦੋ ਵਾਰੀ ਇਹਨੂੰ ਧੋ ਲਿਆ ਸੀਗਾ। ਇੱਕ ਕੌਲੀ ਆਪਣੇ ਕੋਲ ਹੈਗੇ ਫਰੈਸ਼ ਮਟਰ। ਇੱਧਰ ਆਪਾਂ ਕੜਾਹੀ ਦੇ ਵਿੱਚ ਸਰੋਂ ਦਾ ਤੇਲ ਗਰਮ ਕਰ ਲਿਆ ਤੇ ਤੇਲ ਨੂੰ ਆਪਾਂ 2-3 ਚਮਚੀ ਪਾਏ ਸੀਗੇ। ਹੁਣ ਆਪਾਂ ਪਾ ਦਾਂਗੇ ਥੋੜਾ ਜਿਹਾ ਸਾਬਤ ਜੀਰਾ, ਥੋੜੀ ਜਿਹੀ ਪਾ ਦਾਂਗੇ ਆਪਾਂ ਹਿੰਗ, ਅੱਧਾ ਕੁ ਚਮਚ ਪਾ ਦਾਂਗੇ ਰਾਈ ਦਾ। ਹਲਕਾ ਜਿਹਾ ਇਹਨਾਂ ਨੂੰ ਹੁਣ ਭੁੰਨ ਲਾਂਗੇ। ਹਲਕਾ ਜਿਹਾ ਇਹਨਾਂ ਨੂੰ ਭੁੰਨ ਲਿਆ ਗਾ। ਹੁਣ ਪਾ ਦਾਂਗੇ ਅਦਰਕ ਤੇ ਲਸਣ, ਇਹਨਾਂ ਨੂੰ ਦਰਦਰਾ ਜਿਹਾ ਕੁੱਟ ਲਿਆ ਸੀਗਾ, ਇਹ ਪਾ ਦਾਂਗੇ। ਬਸ ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਹੁਣ ਭੁੰਨ ਲਾਂਗੇ। ਹੁਣ ਲਸਣ ਤੇ ਅਦਰਕ ਨੂੰ ਵੀ ਵਧੀਆ ਜਿਹਾ ਭੁੰਨ ਲਿਆ। ਹੁਣ ਆਪਾਂ ਪਾ ਦਾਂਗੇ ਮਟਰ, ਤੇ ਮਟਰਾਂ ਦੇ ਨਾਲ ਹੀ ਆਪਾਂ ਥੋੜਾ ਜਿਹਾ ਹੁਣ ਪਾ ਦਾਂਗੇ ਨਮਕ ਸਵਾਦ ਅਨੁਸਾਰ, ਤੇ ਅੱਧਾ ਚਮਚ ਪਾ ਦਾਂਗੇ ਹਲਦੀ ਦਾ। ਤੇ ਮਟਰਾਂ ਨੂੰ ਪਹਿਲਾਂ ਨਾ ਥੋੜਾ ਚਿਰ ਸੇਕ ਲਵਾ ਲਾਂਗੇ, ਯਾਨੀ ਕਿ ਆਪਾਂ 2 ਮਿੰਟ ਵਾਸਤੇ ਮਟਰਾਂ ਨੂੰ ਪਕਾ ਲਾਂਗੇ, ਕਿਉਂਕਿ ਜਿਹੜੀ ਗੋਭੀ ਹੁੰਦੀ ਹੈ ਨਾ ਉਹ ਤਾਂ ਜਲਦੀ ਬਣ ਜਾਂਦੀ ਹੈਗੀ ਆ, ਮਟਰਾਂ ਤੇ ਥੋੜਾ ਜਿਹਾ ਟਾਈਮ ਲੱਗਦਾ ਹੈਗਾ। ਤੇ ਆਪਾਂ 2 ਮਿੰਟ ਵਾਸਤੇ ਪਹਿਲਾਂ ਇਹਨਾਂ ਨੂੰ ਸੇਕ ਲਵਾ ਲਾਂਗੇ। ਗੈਸ ਨੂੰ ਆਪਾਂ ਰੱਖਾਂਗੇ ਲੋ ਮੀਡੀਅਮ ਤੇ। ਹਾਂਜੀ, 2 ਮਿੰਟ ਆਪਾਂ ਮਟਰਾਂ ਨੂੰ ਸੇਕ ਲਵਾ ਲਿਆ। ਦੇਖੋ ਹਲਕੇ ਜਿਹੇ ਮਟਰ ਜਿਹੜੇ ਹੈਗੇ ਆ ਪੱਕ ਗਏ ਆ। ਹੁਣ ਆਪਾਂ ਪਾ ਦਾਂਗੇ ਬੰਦ ਗੋਭੀ। ਹੁਣ ਕੜਾਹੀ ਦੇ ਵਿੱਚ ਨਾ ਸਾਰੀ ਆਪਾਂ ਬੰਦ ਗੋਭੀ ਪਾਤੀ ਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਟਰਾਂ ਦੇ ਨਾਲ ਮਿਲਾ ਦਿੰਨੇ ਆ। ਤੇ ਗੈਸ ਨੂੰ ਆਪਾਂ ਹੁਣ ਫੁੱਲ ਫਲੇਮ ਤੇ ਹੀ ਰੱਖਣਾ ਹੈਗਾ। ਪਹਿਲਾਂ ਲੋ ਮੀਡੀਅਮ ਤੇ ਰੱਖਿਆ ਸੀ, ਹੁਣ ਆਪਾਂ ਫੁੱਲ ਫਲੇਮ ਤੇ ਇਹਨੂੰ ਰੱਖਾਂਗੇ। ਹੁਣ ਮਟਰਾਂ ਦੇ ਵਿੱਚ ਨਾ ਗੋਭੀ ਨੂੰ ਚੰਗੀ ਤਰ੍ਹਾਂ ਮਿਲਾਤਾ ਹੈਗਾ। ਹੁਣ 2 ਮਿੰਟ ਵਾਸਤੇ ਆਪਾਂ ਇਹਨੂੰ ਢੱਕ ਕੇ ਸੇਕ ਲਵਾ ਦਿੰਨੇ ਆ। ਹਾਂਜੀ, 2 ਮਿੰਟ ਆਪਾਂ ਸਬਜ਼ੀ ਨੂੰ ਸੇਕ ਲਵਾ ਲਿਆ ਹੈਗਾ। ਦੇਖੋ ਤੇ ਹਲਕੀ ਜਿਹੀ ਇਹ ਸੌਫਟ ਹੋ ਗਈ। ਹੁਣ ਆਪਾਂ ਇਹਦੇ ਵਿੱਚ ਕੀ ਕਰਨਾ ਗਾ, ਮਸਾਲੇ ਐਡ ਕਰਨੇ ਆ। ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ ਦਾ, ਅੱਧਾ ਕੁ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਇੱਕ ਪਿਆਜ਼, ਇੱਕ ਟਮਾਟਰ, ਇਹਨਾਂ ਨੂੰ ਲੰਬਾਈ ਦੇ ਵਿੱਚ ਕੱਟ ਲਿਆ ਸੀਗਾ, ਇਹ ਪਾ ਦਾਂਗੇ। ਪਤਾ ਹੀ ਆਪਾਂ ਬਾਅਦ ਚ ਕਿਉਂ ਪਾਏ ਹੈਗੇ, ਇਹਦੇ ਨਾਲ ਕਿ ਕਰੰਚ ਜਿਹਾ ਬਣਿਆ ਰਹੂਗਾ ਤੇ ਸਬਜ਼ੀ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਆਉਣਗੇ, ਜਿਹੜਾ ਪਿਆਜ਼ ਪਾਇਆ ਤੇ ਟਮਾਟਰ ਪਾਇਆ। ਹੁਣ ਦੋ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਲੰਬਾਈ ਦੇ ਵਿੱਚ ਕੱਟ ਲਿਆ ਸੀਗਾ। ਅੱਧਾ ਕੁ ਚਮਚ ਪਾ ਦਾਂਗੇ ਚਾਟ ਮਸਾਲੇ ਦਾ। ਚਾਟ ਮਸਾਲਾ ਆਪਾਂ ਤਾਂ ਪਾਇਆ ਹੈਗਾ, ਜਿਹੜੀ ਚਟਪਟੀ ਜੀ ਟੇਸਟ ਜੀ ਕਰਾਰੀ ਜੀ ਇਹ ਸਬਜ਼ੀ ਬਣ ਜੂਗੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਦਿੰਨੇ ਆ। ਗੈਸ ਨੂੰ ਆਪਾਂ ਫੁੱਲ ਤੇ ਹੀ ਰੱਖਣਾ ਹੈਗਾ। ਜੇ ਆਪਾਂ ਥੋੜਾ ਜਿਹਾ ਲੋ ਤੇ ਕਰ ਦਾਂਗੇ ਨਾ, ਤੇ ਤੁਹਾਨੂੰ ਪਤਾ ਹੀ ਹੈ ਫਿਰ ਗੋਭੀ ਜਿਹੜੀ ਇਹ ਪਾਣੀ ਜਿਹਾ ਛੱਡ ਜੂਗੀ ਤੇ ਹੋਰ ਹੀ ਸਿੱਲੀ ਸਿੱਲੀ ਜਿਹੀ ਸਬਜ਼ੀ ਬਣ ਜੂਗੀ। ਇਹਨੂੰ ਆਪਾਂ ਹੁਣ ਫੁੱਲ ਤੇ ਹੀ ਰੱਖਣਾ ਹੈਗਾ।
2 ਮਿੰਟ ਵਾਸਤੇ ਆਪਾਂ ਮਸਾਲੇ ਪਾ ਕੇ ਨਾ ਤੇ ਸਬਜ਼ੀ ਨੂੰ ਹੋਰ ਸੇਕ ਲਵਾ ਲਿਆ ਹੈਗਾ। ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਹੈਗਾ ਅੱਧਾ ਕੁ ਚਮਚਾ ਗਰਮ ਮਸਾਲੇ ਦਾ ਤੇ ਨਾਲ ਹੀ ਆਪਾਂ ਪਾ ਦਾਂਗੇ ਕੱਟਿਆ ਹਰਾ ਧਨੀਆ। ਤੁਹਾਨੂੰ ਸਬਜ਼ੀ ਬਣਾਉਣ ਦਾ ਨਾ ਤਰੀਕਾ ਬਹੁਤ ਵਧੀਆ ਦੱਸਿਆ ਹੈਗਾ, ਇਸ ਤਰੀਕੇ ਨਾਲ ਤੁਸੀਂ ਵੀ ਜ਼ਰੂਰ ਬਣਾਇਓ ਸਬਜ਼ੀ। ਤੁਸੀਂ ਆਪਦੇ ਤਰੀਕੇ ਨਾਲ ਬਣਾਈ ਹੋਣੀ ਸਬਜ਼ੀ, ਪਰ ਇੱਕ ਵਾਰ ਤੁਸੀਂ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖੋ, ਸਬਜ਼ੀ ਬਹੁਤ ਵਧੀਆ ਬਣਦੀ ਆ। ਇੱਕ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਤੁਸੀਂ ਫੁੱਲ ਵੇਖਿਆ ਕਰੋ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾਤਾ ਹੈਗਾ ਤੇ ਹੁਣ ਆਪਾਂ ਗੈਸ ਕਰ ਦਿੰਨੇ ਆਪਾਂ ਬੰਦ। 1 ਮਿੰਟ ਵਾਸਤੇ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ। ਹਾਂਜੀ, ਮਸਾਲਾ ਪਾਇਆ ਸੀ ਗਰਮ ਤੇ ਹਰਾ ਧਨੀਆ ਪਾਇਆ ਸੀ ਤੇ ਗੈਸ ਆਪਾਂ ਬੰਦ ਕਰਤਾ ਸੀ। 2 ਮਿੰਟ ਵਾਸਤੇ ਆਪਾਂ ਸੇਕ ਇਹਨੂੰ ਲਵਾ ਲਿਆ ਸੀਗਾ। ਦੇਖੋ, ਸਬਜ਼ੀ ਆਪਣੀ ਬਣ ਕੇ ਹੋ ਗਈ ਹੈ ਰੈਡੀ। ਦੇਖੋ, ਬਹੁਤ ਹੀ ਆਸਾਨ ਤਰੀਕਾ ਦੱਸਿਆ ਸਬਜ਼ੀ ਬਣਾਉਣ ਦਾ। ਹਾਂਜੀ, ਦੇਖੋ, ਹਾਂਜੀ, ਰੈਸਪੀ ਤੁਹਾਨੂੰ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਵੀ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਮਿਲਦੇ ਹਾਂ ਕੋਈ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।